ਇਹ ਪ੍ਰਧਾਨ ਜੀ, ਜਿਹੜਾ ਅੱਜ ਦਾ ਤੁਹਾਡਾ ਇਹ ਇਕੱਠ ਰੱਖਿਆ ਗਿਆ ਸੀ, ਇਹ ਕਿਸ ਦੇ ਸੰਬੰਧ ਵਿੱਚ ਰੱਖਿਆ ਗਿਆ ਸੀਗਾ ਜੀ?
ਮੈਂ ਸਰਕਲ ਪ੍ਰਧਾਨ ਜਸਵੀਰ ਸਿੰਘ ਬਰਨਾਲਾ, ਜਿਹੜਾ ਅੱਜ ਦਾ ਅਸੀਂ ਰੱਖਿਆ ਸੀ ਤਨਖਾਹ ਦੇ ਏਰੀਅਰ ਦੇ ਸੰਬੰਧ ਵਿੱਚ। ਅਸੀਂ ਐਸਸੀ ਦਫ਼ਤਰ ਨੂੰ ਮਿਲਾਂਗੇ। ਐਸਸੀ ਦਫ਼ਤਰ ਜਾ ਕੇ ਉਹਨਾਂ ਨੇ ਸਾਨੂੰ ਸ਼ਾਮ ਤੱਕ ਦਾ ਟਾਈਮ ਦਿੱਤਾ। ਇਸ ਤੋਂ ਬਾਅਦ ਜੇ ਅੱਜ ਸ਼ਾਮ ਤੱਕ ਤਨਖਾਹ ਨਹੀਂ ਪੈਂਦੀ ਤਾਂ ਸਵੇਰੇ ਐਸਸੀ ਦਫ਼ਤਰ ਧਰਨਾ ਮਾਰਚ ਕੀਤਾ ਜਾਵੇਗਾ।
ਤੁਹਾਡੀਆਂ ਹੋਰ ਵੀ ਕੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਇਹ ਅੱਜ ਇਕੱਠ ਰੱਖਦੇ ਹੋਗੇ, ਜਾਂ ਹੋਰ ਵੀ ਧਰਨੇ ਮੁਜ਼ਾਹਰੇ ਚੱਲਦੇ ਤੁਹਾਡੇ, ਕਿਹੜੀਆਂ ਕਿਹੜੀਆਂ ਮੇਨ ਮੰਗਾਂ ਤੁਹਾਡੀਆਂ?
ਸਾਡੀਆਂ ਮੇਨ ਮੰਗਾਂ ਇਹੀ ਨੇ ਕਿ ਸਾਨੂੰ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। ਜਿਹੜੀਆਂ ਮੇਨ ਮੰਗਾਂ, ਮੁੱਖ ਇਹੀ ਮੰਗਾਂ ਨੇ ਵੀ ਜਿਹੜੀ ਕੰਪਨੀਆਂ ਚੱਲ ਰਹੀਆਂ ਨੇ, ਇਹਨਾਂ ਕੰਪਨੀਆਂ ਨੂੰ ਕੱਢ ਕੇ ਸਿੱਧਾ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ।
ਅੱਜ ਜੋ ਤੁਸੀਂ ਅਫਸਰਾਂ ਨੂੰ ਮਿਲੇ ਹੈਗੇ, ਉਹਨਾਂ ਵੱਲੋਂ ਤੁਹਾਨੂੰ ਕੀ ਭਰੋਸਾ ਦਵਾਇਆ ਗਿਆ ਕੁਛ ਵੀ?
ਹਾਂ, ਸਾਨੂੰ ਐਸਸੀ ਸਾਹਿਬ ਨੇ ਭਰੋਸਾ ਦਿੱਤਾ ਕਿ ਅੱਜ ਸ਼ਾਮ ਤੱਕ ਤੁਹਾਡੀ ਤਨਖਾਹ ਪੈ ਜੂਗੀ। ਜੇ ਨਾ ਤਨਖਾਹ ਪਈ, ਐਸਸੀ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਸਵੇਰੇ ਆ ਕੇ ਦਫ਼ਤਰ ਬੈਠ ਸਕਦੇ ਹੋ।
ਠੀਕ ਹੈ ਜੀ। ਤੇ ਹਾਂਜੀ, ਤੁਸੀਂ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ?
ਸਾਡੇ ਮੁੱਦੇ ਤਾਂ ਇਹੀ ਚੱਲ ਰਹੇ ਆ ਲਗਾਤਾਰ। ਜਿਹੜੀਆਂ ਸਰਕਾਰ ਦੀਆਂ ਮਾੜੀਆਂ ਤੇ ਮਾਰੂ ਨੀਤੀਆਂ ਸੀ, ਉਹ ਆਪਣੇ ਪਹਿਲਾਂ ਲੋਕ ਜਾਗਰਤ ਘੱਟ ਸੀ, ਹੁਣ ਥੋੜ੍ਹਾ ਜਿਹਾ ਪ੍ਰਭਾਵ ਦਿਖਾਉਣ ਲੱਗਿਆ ਆ। ਇਹ ਜਿਹੜਾ ਸਮਾਜਵਾਦੀ ਕਹਿ ਰਹੇ ਸੀਗੇ, ਵੱਡੇ ਵੱਡੇ ਆਪਣੇ ਯੋਧੇ ਸ਼ਹੀਦ ਹੋਏ ਆ, ਉਹ ਹੁਣ ਹੋ ਰਿਹਾ, ਕਿਉਂਕਿ ਲਗਾਤਾਰ ਸਾਨੂੰ ਹਰੇਕ ਮਹੀਨੇ ਤਨਖਾਹ ਪਿੱਛੇ ਜਾਣਾ ਪੈਂਦਾ, ਤਨਖਾਹ ਪਿੱਛੇ ਜਾਣਾ ਪੈਂਦਾ ਅਤੇ ਜਿਹੜੀਆਂ ਲਗਾਤਾਰ ਹੋਰ ਵੀ ਕਟੌਤੀਆਂ ਕਰ ਰਹੇ ਆ, ਉਹਨਾਂ ਪਿੱਛੇ ਵੀ ਹੜਤਾਲਾਂ ਮੁਜ਼ਾਹਰੇ ਕਰਨੇ ਪੈਂਦੇ ਆ।
ਤੁਹਾਡਾ ਲੰਮੇ ਸਮੇਂ ਤੋਂ ਜਿਹੜੀਆਂ ਤੁਹਾਡੀਆਂ ਮੰਗਾਂ, ਉਹਨਾਂ ਨੂੰ ਲੈ ਕੇ ਤੁਸੀਂ ਚੱਲ ਰਹੇ ਆ, ਮੈਨੇਜਮੈਂਟ ਨਾਲ ਵੀ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਉਸ ਵੱਲੋਂ ਨਾਲ ਸੰਬੰਧ 'ਚ ਮੈਨੇਜਮੈਂਟ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ ਜਾਂ ਮਹਿਕਮੇ 'ਚ ਤੁਹਾਨੂੰ ਰੈਗੂਲਰ ਕਰਨਗੇ ਜਾਂ ਨਹੀਂ?
ਦੇਖੋ, ਮੈਨੇਜਮੈਂਟ ਨੂੰ ਵੀ ਪਤਾ ਗਾ ਵੀ ਸਾਡਾ ਸ਼ੋਸ਼ਣ ਹੋ ਰਿਹਾ। ਮੈਨੇਜਮੈਂਟ ਮੰਨ ਕੇ ਵੀ ਅੱਖਾਂ ਮੀਚ ਲੈਂਦੀ ਆ, ਕਿਉਂਕਿ ਉਹ ਸਮਾਜਵਾਦੀ ਆ, ਜਿਹੜੇ ਧੁਰੰਧਰ ਬੰਦੇ ਆ, ਉਹ ਉਹਨਾਂ ਦੀ ਪਿੱਠ ਦੇ ਪਿੱਛੇ ਖੜ੍ਹੇ ਆ। ਕਿਉਂਕਿ ਉਹ ਕੰਪਨੀਆਂ ਨੂੰ ਅਸੀਂ ਕਹਿ ਰਹੇ ਹਾਂ ਵੀ ਜੋ ਸਰਕਾਰੀ ਅਦਾਰੇ ਨੇ ਉਹ ਬਚੇ ਰਹਿਣ ਸਾਡੇ, ਜਿਵੇਂ ਹੁਣ ਬਿਜਲੀ ਬੋਰਡ ਹੋ ਗਿਆ, ਹੋਰ ਵੀ ਵਾਟਰ ਵਰਕਸ ਹੋ ਗਏ, ਵੀ ਉਹ ਚੀਜ਼ਾਂ ਸਾਡੀਆਂ ਬਚੀਆਂ ਰਹਿਣ, ਤਾਂਹੀਓ ਆਪਾਂ ਨੂੰ ਸਰਕਾਰੀ ਨੌਕਰੀਆਂ ਮਿਲਣਗੀਆਂ ਜੇ ਆਪਣੇ ਸਰਕਾਰੀ ਪ੍ਰਭਾਵ ਰਹਿਣਗੇ।
ਬਿਜਲੀ ਮੰਤਰੀ ਜਾਂ ਕਿਰਤ ਮੰਤਰੀ ਨਾਲ ਤੁਹਾਡੇ ਮੀਟਿੰਗਾਂ ਹੁੰਦੀਆਂ, ਉਹਨਾਂ ਵੱਲੋਂ ਵੀ ਤੁਹਾਨੂੰ ਕੁਛ ਵਿਸ਼ਵਾਸ ਦਵਾਇਆ ਜਾਂਦਾ ਵੀ ਵਿਭਾਗ 'ਚ ਤੁਹਾਨੂੰ ਰੈਗੂਲਰ ਕੀਤਾ ਜਾਊਗਾ, ਜਾਂ ਇਸੇ ਤਰ੍ਹਾਂ ਹੀ ਤੁਸੀਂ ਕੱਚਿਆਂ ਦੇ ਜਿਹੜਾ ਤੁਹਾਡੇ ਮੱਥੇ 'ਤੇ ਕਲੰਕ ਲੱਗਿਆ ਹੋਇਆ ਕੱਚੇ ਕਾਮਿਆਂ ਵਾਲਾ ਵੀ ਇਹ ਲਟਕਦਾ ਰਹੂਗਾ? ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਬਿਜਲੀ ਮੰਤਰੀ ਨਹੀਂ ਮੀਟਿੰਗਾਂ ਦੇ ਵਿੱਚ ਆ ਰਿਹਾ, ਇਸ ਕਰਕੇ ਅੱਗੇ ਦੀ ਅੱਗੇ ਮੀਟਿੰਗਾਂ ਦੇ ਰਹੇ ਆ। ਸਾਡੀ ਹਰਪਾਲ ਚੀਮਾ ਜੀ ਨਾਲ ਮੀਟਿੰਗ ਹੋਈਆਂ ਨੇ ਜਿਹੜੀਆਂ ਸਾਡੀ ਬਿਜਲੀ ਬੋਰਡ ਦੀਆਂ, ਉਹਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਖਾਇਆ ਵੀ ਜਿਹੜਾ ਤੁਹਾਡੀਆਂ ਤਨਖਾਹਾਂ ਦੇ ਵਿੱਚ ਵਾਧੇ ਕਰਾਂਗੇ। ਸਾਨੂੰ ਵੀ ਪਤਾ ਕਿ ਉਹ ਲਗਾਤਾਰ ਲਾਰੇ ਤੇ ਲਾਰੇ ਲਾ ਰਹੇ ਆ, ਇਸ ਕਰਕੇ ਅਸੀਂ ਸੰਘਰਸ਼ ਲਈ ਮਜਬੂਰ ਹੋ ਰਹੇ ਹਾਂ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਆ, ਆਉਣ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀਗੇ ਤੁਹਾਡੇ ਨਾਲ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੈਗੇ ਵੀ ਉਹਨਾਂ ਨਾਲ ਤੁਹਾਡੀ ਮੀਟਿੰਗ ਹੋਈ ਹੈ ਕਦੇ ਮੁੱਖ ਮੰਤਰੀ ਸਾਹਿਬ ਨਾਲ?
ਇਹ ਦੇਖੋ, ਭਗਵੰਤ ਮਾਨ ਜੀ ਤਾਂ ਹਾਲੇ ਤੱਕ ਸਾਡੇ ਨਾਲ ਮੀਟਿੰਗ ਹੀ ਨਹੀਂ ਕਰ ਰਹੇ, ਚਲੋ ਹੋਈਆਂ ਨੇ ਪਹਿਲਾਂ ਦੋ ਚਾਰ ਮੀਟਿੰਗਾਂ 'ਚ ਬੈਠੇ ਆ, ਕਹਿੰਦੇ ਸੀ, ਵਿਸ਼ਵਾਸ ਦਿਵਾਉਂਦੇ ਸੀ, ਤੁਹਾਡਾ ਸਭ ਤੋਂ ਪਹਿਲਾਂ ਤੁਹਾਡਾ ਹੱਲ ਕਰਾਂਗੇ। ਜੋ ਵੀ ਪ੍ਰਾਈਵੇਟ ਬੰਦੇ ਨੇ ਮਹਿਕਮੇ ਦੇ ਵਿੱਚ, ਜਿਵੇਂ ਕਿ ਅਸੀਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਹਾਂ, ਸਰਕਾਰੀ ਵਿਭਾਗਾਂ ਦੇ ਵਿੱਚ ਕੰਮ ਕਰਦੇ ਹਾਂ, ਉਹ ਕਹਿ ਰਿਹਾ ਸੀ ਨਾ ਮੈਂ ਹਰਾ ਪੈਨ ਪਹਿਲਾਂ ਤੁਹਾਡੇ ਲਈ ਚਲਾਊਂਗਾ। ਉਹਦਾ ਨਾ ਸਾਨੂੰ ਹਰਾ ਪੈਨ ਦਿਖਿਆ, ਨਾ ਹੀ ਉਹਦੇ ਕੋਈ ਆਸ ਰੱਖਦੀ। ਜਿਹੋ ਜਿਹਾ ਹੱਲ ਉਹਦਾ ਦਿੱਲੀ ਦੇ ਵਿੱਚ ਹੋਇਆ, ਉਹੀ ਪੰਜਾਬ ਦੇ ਵਿੱਚ ਵੀ ਅਗਲਾ ਹੋਵੇ।
ਜਿਵੇਂ ਕਿ ਤੁਹਾਡਾ ਅੱਜ ਤਨਖਾਹ ਨੂੰ ਲੈ ਕੇ ਜਿਹੜਾ ਧਰਨਾ ਸੀਗਾ ਅੱਜ ਦਿੱਤਾ, ਉਹ ਤੁਸੀਂ ਕੈਂਸਲ ਕੀਤਾ ਹੈਗਾ। ਉਹ ਉਹਨਾਂ ਵੱਲੋਂ ਐਸਸੀ ਸਾਹਿਬ ਦੇ ਕਹਿਣ ਤੇ ਨਾ ਜੋ ਵੀ ਮੁਲਾਜ਼ਮਾਂ ਵੱਲੋਂ ਤੁਹਾਨੂੰ ਭਰੋਸਾ ਦਵਾਇਆ ਗਿਆ ਕਿ ਉਸ ਤੇ ਉਹ ਖਰੇ ਉਤਰਨਗੇ।
ਦੇਖੋ,
ਜੇ ਨਹੀਂ ਖਰੇ ਉਤਰਦੇ ਤਾਂ ਕੱਲ੍ਹ ਨੂੰ ਤੁਸੀਂ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਕੀ ਹੋਊਗਾ ਤੁਹਾਡਾ?
ਅਸੀਂ ਕੱਲ੍ਹ ਨੂੰ ਫਿਰ ਸੰਘਰਸ਼ ਦੇ ਰਾਹ ਪਾਵਾਂਗੇ, ਆਪਦਾ ਜੋ ਵੀ ਐਸਸੀ ਦਫ਼ਤਰ ਦਾ ਘਿਰਾਓ ਕਰਕੇ ਬੈਠਾਂਗੇ, ਦਿਨ ਰਾਤ ਦਾ ਪ੍ਰੋਗਰਾਮ ਰੱਖਾਂਗੇ। ਦੇਖੋ, ਸਾਰਾ ਕੁਝ ਸਾਨੂੰ ਵੀ ਪਤਾ ਵੀ ਇਹਨਾਂ ਦਾ ਲਾਰੇ ਹੀ ਹੁੰਦੇ ਆ, ਲਗਾਤਾਰ ਸਾਨੂੰ ਬੈਠਣਾ ਪਿਆ। ਅੱਜ ਵੀ ਇਹਨਾਂ ਨੇ ਸ਼ਾਮ ਤੱਕ ਵਿਸ਼ਵਾਸ ਦਵਾਇਆ ਵੀ ਸ਼ਾਮ ਤੱਕ ਹੱਲ ਹੋ ਜਾਊਗਾ। ਜੇ ਨਹੀਂ ਹੁੰਦਾ, ਕੱਲ੍ਹ ਨੂੰ ਅਸੀਂ 9 ਵਜੇ ਤੋਂ ਲੈ ਕੇ ਜਿੰਨਾ ਚਿਰ ਸਾਡੀਆਂ ਤਨਖਾਹਾਂ ਏਰੀਅਰ ਵਗੈਰਾ ਨਹੀਂ ਪੈਂਦੇ, ਉਹ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ।
ਧੰਨਵਾਦ ਜੀ। ਤੁਸੀਂ ਦੇਖ ਰਹੇ ਹੋਗੇ PB19 live YouTube channel ਤੇ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਸੀ, ਉਹਨਾਂ ਵੱਲੋਂ ਭਰੋਸੇ ਦਵਾਏ ਗਏ ਸੀਗੇ ਵੀ ਕੋਈ ਵੀ ਕੱਚੇ ਮੁਲਾਜ਼ਮ ਆ ਜਿਹੜੇ ਉਹਨਾਂ ਨੂੰ ਪੱਕੇ ਕੀਤਾ ਜਾਊਗਾ ਤੇ ਕਿਸੇ ਨੂੰ ਵੀ ਬੇਰੁਜ਼ਗਾਰ ਨਹੀਂ ਰਹਿਣ ਦਿੱਤਾ ਜਾਊਗਾ, ਪਰ ਜਿਹੜੇ ਉਹ ਵਾਅਦੇ ਸੀਗੇ ਉਹ ਵਾਅਦੇ ਹੀ ਬਣ ਕੇ ਰਹਿ ਚੁੱਕੇ ਹੈਗੇ। ਤੇ ਇਹ ਜੋ ਕਿ ਤੁਸੀਂ ਦੇਖ ਰਹੇ ਹੋਗੇ, ਕੱਚੇ ਮੁਲਾਜ਼ਮਾਂ ਵੱਲੋਂ ਲਗਾਤਾਰ ਆਪਦੇ ਸੰਘਰਸ਼ ਜਾਰੀ ਕੀਤੇ ਗਏ ਹੈਗੇ। ਇਹਨਾਂ ਨੂੰ ਲੈ ਕੇ ਬਹੁਤ ਹੀ ਚਿੰਤਾਜਨਕ ਹੋ ਰਹੀ ਹੈਗੀ। ਜਿਹੜੇ ਕਿ ਮੁੱਦੇ ਆ ਪੰਜਾਬ ਦੇ, ਉਹ ਮੁੱਦੇ ਹੀ ਬਣ ਕੇ ਰਹਿ ਚੁੱਕੇ ਹੈਗੇ। ਉਹਨਾਂ ਨੂੰ ਹਜੇ ਤੱਕ ਕਿਸੇ ਵੱਲੋਂ ਵੀ ਭਰੋਸਾ ਜਾਂ ਮਹਿਕਮੇ ਦੇ ਵਿੱਚ ਲੈ ਕੇ ਪੱਕੇ ਕਰਨ ਦਾ ਉਹ ਇੱਕ ਲਾਰੇ ਹੀ ਆ। ਤੇ ਤੁਸੀਂ ਦੇਖਦੇ ਰਹੋ PB19 live YouTube channel. ਧੰਨਵਾਦ ਜੀ।